ਔਰਤਾਂ ਦਾ ਅਪਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਦਾ ਲੋਟੂ ਢਾਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪਰ ਬਦਕਿਸਮਤੀ ਦੀ ਗੱਲ ਆ, ਅਸੀਂ ਪਹਿਲਾਂ ਵੀ ਕਹਿੰਦੇ ਸੀ ਵੀ ਰਾਹ ਬਹੁਤ ਆ, ਇੱਧਰ ਦੀ ਵੀ ਆ ਸਕਦੇ, ਉੱਧਰ ਦੀ ਵੀ ਆ ਸਕਦੇ ਆ।
ਅੱਜ ਅਸੀਂ ਇੱਥੇ ਮਲਸੀਆਂ ਬੀਜੇਪੀ ਦਾ ਲੀਡਰ ਜਿਹੜਾ ਸੁਸ਼ੀਲ ਰਿੰਕੂ ਆ, ਜਿਹੜਾ ਪਹਿਲਾਂ ਆਮ ਆਦਮੀ ਪਾਰਟੀ 'ਚ ਭੱਜ ਕੇ ਗਿਆ ਸੀ, ਉਹ ਭਗੌੜਾ ਹੈਗਾ ਉੱਦਾਂ। ਕਦੀ ਉਹ ਕਿਸੇ ਪਾਰਟੀ 'ਚ ਚਲ ਜਾਂਦਾ, ਕਦੀ ਕਿਸੇ ਦਾ ਪੱਲਾ ਫੜਦਾ, ਇੱਥੋਂ ਵੱਧ ਮੁਨਾਫਾ ਮਿਲ ਗਿਆ ਹੋਣਾ। ਇਸ ਕਰਕੇ ਉਹ ਬੀਜੇਪੀ ਦਾ ਅੱਜ ਕੱਲ੍ਹ ਲੀਡਰ ਆ, ਜਿਹਨੂੰ ਟਿਕਟ ਬੀਜੇਪੀ ਨੇ ਦਿੱਤੀ ਆ। ਔਰ ਸਾਡਾ ਜਥੇਬੰਦੀਆਂ ਦਾ ਫੈਸਲਾ ਆ ਕਿ ਜਿੱਥੇ ਵੀ ਇਹ ਸੁਸ਼ੀਲ ਰਿੰਕੂ ਜਾਂਦਾ ਆ, ਉਹਨੂੰ ਘੇਰੋ, ਉਹਦਾ ਵਿਰੋਧ ਕਰੋ, ਇਹਨੂੰ ਗੱਲ ਨਹੀਂ ਕਰਨ ਦੇਣੀ। ਅੱਜ ਜਿਹੜਾ ਇੱਥੇ ਦਾ ਪ੍ਰਸ਼ਾਸਨ ਆ, ਜਿਹਨੇ ਲਾਰਾ ਲਾਇਆ ਸੀਗਾ ਕਿ ਅਸੀਂ ਤੁਹਾਡੀ ਗੱਲ ਕਰਾ ਦੇਵਾਂਗੇ, ਪਰ ਪੁਲਿਸ ਜਿਹੜੀ ਆ, ਉਹ ਲਾਠੀ ਗੋਲੀ ਦੇ ਨਾਲ ਲੋਕਾਂ ਦੀ ਜ਼ੁਬਾਨ ਬੰਦ ਕਰਨਾ ਚਾਹੁੰਦੀ ਆ। ਇਹ ਲੋਕ ਉਹ ਨਹੀਂ ਹੈਗੇ ਕਿ ਤੁਹਾਡੇ ਏਦਾਂ ਜ਼ੁਬਾਨ ਬੰਦ ਕਰਕੇ ਤੁਸੀਂ ਲੋਕਾਂ ਨੂੰ ਚੁੱਪ ਕਰਾ ਦੋਗੇ। ਨਾ ਜੇਲ੍ਹਾਂ ਤੋਂ ਡਰਦੇ ਆ ਤੇ ਨਾ ਹੀ ਅਸੀਂ ਜਿਹੜੇ ਤੁਹਾਡੇ ਅੱਤਿਆਚਾਰਾਂ ਤੋਂ ਡਰਦੇ ਆ। ਇਸ ਕਰਕੇ ਅੱਜ ਅਸੀਂ ਬੀਜੇਪੀ ਦਾ ਸਖਤ ਵਿਰੋਧ ਕਰਾਂਗੇ। ਸਾਡੀਆਂ ਜਥੇਬੰਦੀਆਂ ਦੇ ਫੈਸਲੇ ਆ ਕਿ ਜਿੱਥੇ ਵੀ ਬੀਜੇਪੀ ਦਾ ਕੋਈ ਵੀ ਲੀਡਰ ਜਾਂਦਾ, ਉਹਨੂੰ ਬੋਲਣ ਨਹੀਂ ਦੇਣਾ ਔਰ ਉਹਨੂੰ ਗੱਲ ਜਿਹੜੀ ਆ ਨਹੀਂ ਕਰਨ ਦੇਣੀ। ਅਸੀਂ ਸਖਤ ਵਿਰੋਧ ਇਹਦਾ ਕਰਦੇ ਆ, ਡਟ ਕੇ ਵਿਰੋਧ ਕਰਾਂਗੇ ਜਿੱਥੇ ਵੀ ਜਾਊਗਾ। ਧੰਨਵਾਦ।